ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ kirti kisan ਸਤਾਈ ਸੰਤਾਲੀ YouTube channel ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਜਿਹੜੀਆਂ ਪਸ਼ੂਆਂ ਤੇ ਮੱਖੀਆਂ ਆਉਂਦੀਆਂ ਨੇਗੀਆਂ, ਉਹਨਾਂ ਦੇ ਹੱਲ ਬਾਰੇ। ਸੋ ਵਾਰ-ਵਾਰ ਆਪਾਂ ਨੂੰ ਪਰੇਸ਼ਾਨ ਕਰੀ ਜਾਂਦੇ ਨੇ, ਧਾਰ ਕੱਢਣ 'ਚ ਦਿੱਕਤ ਆਉਂਦੀ ਹੈਗੀ। ਆਪਾਂ ਬਹੁਤ ਕੁਛ ਕਰਕੇ ਦੇਖ ਲਿਆ, ਪਰ ਉਹਦਾ ਹੱਲ ਸੋਲੂਸ਼ਨ ਨਹੀਂ ਨਿਕਲਿਆ। ਆਪਾਂ ਇੱਕ ਅੱਜ ਸੋਲੂਸ਼ਨ ਹੈ ਜਿਹੜਾ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੇ ਬਾਕੀ ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਵਾਲਾ ਬਟਨ ਵੀ ਦੱਬ ਲੈਣ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਆਪਾਂ ਜਿਹੜੀਆਂ ਮੱਖੀਆਂ ਨੇ, ਮੱਖੀਆਂ ਵੈਸੇ ਦੋ ਪ੍ਰਕਾਰ ਦੀਆਂ ਨੇ। ਇੱਕ ਤਾਂ ਆਪਣੀਆਂ ਆਹ ਨੇ ਜਿਹੜੀਆਂ ਮੂੰਹ ਜਿਹੇ ਤੇ ਬੈਠੀ ਜਾਂਦੀਆਂ ਨੇਗੀਆਂ ਮੱਝਾਂ ਦੇ, ਤੇ ਬਾਰ-ਬਾਰ ਇਹਨਾਂ ਨੂੰ ਕਾਈ ਜਾਂਦੀਆਂ ਨੇਗੀਆਂ। ਸੋ ਜਦੋਂ ਵੀ ਇਹ ਕੱਖ ਖਾਂਦੀਆਂ ਨੇ ਤੇ ਆਪਦਾ ਬੂਥ ਮਾਰੀ ਜਾਂਦੀਆਂ ਨੇ ਤੇ ਕੱਖ ਵੀ ਖਣੀ ਜਾਂਦੀਆਂ ਨੇਗੀਆਂ। ਤੇ ਇੱਕ ਕਿਸਾਨ ਵੀਰੋ ਮੱਖ ਹੈ ਜਿਹੜਾ ਆਪਣਾ ਖੇਤਾਂ ਦੇ ਵਿੱਚ ਦੰਦੀ ਵੱਢਦਾ ਹੁੰਦਾ, ਸ਼ਾਮ ਨੂੰ ਉੜ ਕੇ ਉਹ ਵੀ ਮੱਝਾਂ ਤੇ ਆ ਜਾਂਦਾ ਤੇ ਉਹ ਦੰਦੀ ਵੱਢਦਾ ਤੇ ਇਹਨਾਂ ਦੇ ਵਿੱਚ ਇਨਫੈਕਸ਼ਨ ਕਰ ਦਿੰਦਾ। ਕਈ ਵਾਰੀ ਤਾਂ ਆਪਣਾ ਪਸ਼ੂ ਆ ਜਿਹੜਾ ਬਿਮਾਰ ਹੋ ਜਾਂਦਾ ਤੇ ਉਦੋਂ ਬਾਅਦ ਉਹਨੂੰ ਬੁਖਾਰ ਹੋ ਜਾਂਦਾ। ਤੇ ਜਦੋਂ ਕਿਸਾਨ ਵੀਰੋ ਉਹ ਦੰਦੀ ਵੱਢਦਾ ਤਾਂ ਇਹਨਾਂ ਨੇ ਹਲਚਲ ਕਰਨੀ ਕਰਨੀ ਹੈ, ਕਿਉਂਕਿ ਆਪਣੇ ਜਦ ਖੇਤਾਂ ਦੇ ਵਿੱਚ ਆਪਾਂ ਤਕਰੀਬਨ ਦੇਖਦੇ ਹਾਂ, ਆਪਣੇ ਵੀ ਇਹੋ ਜਿਹਾ ਦੰਦੀ ਵੱਢਦਾ ਤਾਂ ਐ ਸਮਝ ਲਓ ਬਹੁਤ ਹੀ ਜਾਨ ਕੱਢਣ ਵਾਲੀ ਕਰ ਦਿੰਦਾ ਹੈਗਾ। ਤੇ ਜਦੋਂ ਆਪਣੇ ਪਸ਼ੂਆਂ ਦੇ ਵੱਢਦਾ, ਆਪਾਂ ਸ਼ਾਮ ਨੂੰ ਕੱਢਦੇ ਹਾਂ ਧਾਰ, ਤੇ ਉਧਰੋਂ ਮੱਖ ਦਾ ਵੀ ਜ਼ੋਰ ਹੋ ਜਾਂਦਾ ਉੜ ਕੇ ਘਰਾਂ ਦੇ ਵਿੱਚ ਮੱਝਾਂ ਤੇ ਆਉਣ ਦਾ। ਤੇ ਆਪਣੇ ਕਈ ਵਾਰੀ ਤਾਂ ਪਸ਼ੂ ਕੀ ਹੁੰਦਾ, ਆਪਣੀ ਭਰੀ ਭਰਾਈ ਬਾਲਟੀ ਦੁੱਧ ਦੀ ਲੱਤ ਮਾਰ ਕੇ ਡੋਲ੍ਹ ਲੈਂਦਾ। ਕਿਸਾਨ ਵੀਰੋ, ਆਪਾਂ ਨੇ ਮੱਖੀਆਂ ਵਾਲੀ ਸਪਰੇਅ ਵੀ ਕਰਕੇ ਦੇਖ ਲਈ ਸੀਗੀ, ਧੂੰਆਂ ਵੀ ਕਰਕੇ ਦੇਖ ਲਿਆ, ਤੇ ਹੋਰ ਵੀ ਕਈ ਜੋ ਆਪਣੇ YouTube ਤੇ ਮੇਰੇ ਵੀਰ ਦੱਸਦੇ ਨੇ, ਸਾਰਾ ਕੁਛ ਕਰਕੇ ਦੇਖ ਲਿਆ। ਜਾਣੀ ਆਪਾਂ ਨੂੰ ਹੈ ਜਿਹੜਾ ਇਸ ਮਸਲੇ ਦਾ ਹੱਲ ਹੈ ਜਿਹੜਾ ਉਹ ਨਹੀਂ ਲੱਭਿਆ। ਕਿਸਾਨ ਵੀਰੋ, ਇੱਕ ਬੇਨਤੀ ਹੈ ਵੀ ਜਿਹੜੀ ਮੱਕੜੀਆਂ ਆਪਣੇ ਖੇਤਾਂ ਦੇ ਵਿੱਚ ਵੀ ਝੋਨੇ ਦੇ ਉੱਤੇ ਦੇਖਦੇ ਹੋਵੋਗੇ ਜਾਲ ਬਣਾਉਂਦੀਆਂ ਨੇ, ਉਹਦਾ ਵੀ ਕੋਈ ਮਕਸਦ ਹੈ ਜਿਹੜਾ ਜਾਲ ਲਾਉਂਦੀ ਹੈ, ਤੇ ਆਪਣੇ ਘਰ ਦੀਆਂ ਛੱਤਾਂ 'ਤੇ ਵੀ ਲਾਉਂਦੀ ਹੈ। ਇਹਨਾਂ ਨੂੰ ਨਾ ਝਾੜਿਆ ਕਰੋ ਘੱਟੋ ਘੱਟ ਨਵੰਬਰ ਤੱਕ, ਕਿਉਂਕਿ ਉਦੋਂ ਬਾਅਦ ਆਪਣਾ ਡੇਂਗੂ ਵਾਲਾ ਜਿਹੜਾ ਮੱਛਰ ਉਹ ਪੈਦਾ ਹੋ ਜਾਂਦਾ ਹੈਗਾ। ਤੇ ਜਿਉਂ ਹੀ ਇਹ ਜਾਲ ਮਾਰਦੀਆਂ ਨੇ ਤਾਂ ਜਿਹੜੇ ਮੱਖੀਆਂ ਨੇ, ਮੱਛਰ ਨੇ, ਇਹਦੇ ਵਿੱਚ ਜਿਹੜੇ ਵੜ ਜਾਂਦੇ ਨੇਗੇ ਤੇ ਉਹ ਮੱਕੜੀ ਜਿਹੜੀ ਆਪਦੀ ਖੁਰਾਕ ਬਣਾ ਲੈਂਦੀ ਹੈਗੀ। ਇਸੇ ਤਰ੍ਹਾਂ ਜੇ ਆਪਾਂ ਦੇਖੀਏ ਖੇਤਾਂ ਦੇ ਵਿੱਚ ਜੇ ਤਿਲ ਹੈ ਤਾਂ ਕੰਟਰੋਲ ਇਹ ਮੱਕੜੀ ਕਰਦੀ ਹੈ, ਜਾਂ ਮੱਛਰ ਆਪਣੇ ਤੁਸੀਂ ਦੇਖਿਆ ਉਹ ਟਾਈਮ ਪੀਰੀਅਡ ਮੱਛਰ ਦਾ ਦਸ ਤੋਂ ਪੰਦਰਾਂ ਦਿਨਾਂ ਦਾ ਵਿੱਚ ਹੁੰਦਾ। ਜਦੋਂ ਵੀ ਝੋਨੇ 'ਤੇ ਆਪਣਾ ਜਾਲਾ ਪੈਣ ਲੱਗ ਜਾਂਦਾ ਤਾਂ ਇਹ ਜਿਹੜਾ ਮੱਛਰ ਨਾਲ ਦੀ ਨਾਲ ਖਤਮ ਹੋਣ ਲੱਗ ਜਾਂਦਾ। ਕਿਸਾਨ ਵੀਰੋ, ਕਈ ਆਪਣੇ ਵੀਰ ਧੂੰਏਂ ਨਾਲ ਵੀ ਜਾਂ ਧਾਰ ਕੱਢਦੇ ਆ, ਥੋੜ੍ਹਾ ਜਿਹਾ ਧੂੰਆਂ ਕਰ ਲੈਂਦੇ ਨੇ, ਵੈਸੇ ਠੀਕ ਹੈ। ਤੇ ਜਦੋਂ ਆਪਾਂ ਜਿਹੜਾ ਵਿਅਕਤੀ ਹੈ ਜਾਂ ਮੇਰੀ ਭੈਣ ਵੀਰ ਧਾਰ ਕੱਢਦੀ ਆ ਤਾਂ ਉਹਨੂੰ ਸਾਹ ਲੈਣ ਦੇ ਵਿੱਚ ਵੀ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈਗੀ। ਕਿਸਾਨ ਵੀਰੋ, ਇਹ ਜਿਹੜਾ ਪ੍ਰੋਜੈਕਟ ਇਹ ਹੈਗਾ ਕੈਮੀਕਲ ਤਰੀਕੇ ਨਾਲ ਆਪਾਂ ਜਿਹੜਾ ਉਹ ਕਰਾਂਗੇ, ਇਹਦਾ ਕੋਈ ਵੀ ਪਸ਼ੂ ਤੇ ਜਿਹੜਾ ਮਾੜਾ ਅਸਰ ਨਹੀਂ ਹੁੰਦਾ। ਤੇ ਤੁਸੀਂ ਵੇਖੋਗੇ ਜਦ ਵੀ ਤੁਸੀਂ ਸਵੇਰੇ ਸ਼ਾਮ ਛਿੜਕ ਦਿਓ ਤਾਂ ਘੱਟੋ ਘੱਟ ਚਾਰ ਪੰਜ ਘੰਟੇ ਆਪਣਾ ਜਿਹੜਾ ਮੱਖੀ ਹੈ ਇਹਨਾਂ ਨੇ ਬਿਲਕੁਲ ਨੇੜੇ ਨਹੀਂ ਆਉਂਦੀ। ਮੌਜ ਨਾਲ ਜਿਹੜਾ ਪਸ਼ੂ ਆਪਦਾ ਤੁਸੀਂ ਵੇਖ ਸਕਦੇ ਹੋਗੇ ਆਰਾਮ ਕਰਨ ਲੱਗ ਜਾਣਾ। ਤੁਸੀਂ ਮੇਰੇ ਪਸ਼ੂਆਂ 'ਤੇ ਕੀਤਾ ਹੈ ਇਹ ਪ੍ਰਯੋਗ ਤਾਂ ਤੁਸੀਂ ਵੇਖਦੇ ਹੋ ਵੀ ਕੋਈ ਵੀ ਪਸ਼ੂ ਜਿਹੜਾ ਹਲਚਲ ਨਹੀਂ ਕਰਦਾ। ਜਦੋਂ ਕਿਸਾਨ ਵੀਰੋ ਇਹਨੂੰ ਮੱਖੀਆਂ ਖੜਾ ਅਕਾਈ ਜਾਂਦੀਆਂ ਨੇ ਤਾਂ ਇਹ ਜਿਹੜਾ ਆਪਦਾ ਗੋਬਰ ਹੈ ਉਹ ਵੀ ਵੱਢੀ ਜਾਂਦੀਆਂ ਨੇ, ਕਿਉਂਕਿ ਪਰੇਸ਼ਾਨੀ ਇਹਨਾਂ ਨੂੰ ਬਹੁਤ ਜ਼ਿਆਦਾ ਆਉਂਦੀ ਹੈ। ਕਈ ਵਾਰੀ ਤਾਂ ਕਿਸਾਨ ਵੀਰੋ ਆਪਾਂ ਧਾਰ ਕੱਢਦੇ ਕੱਢਦੇ ਆਪਣੀਆਂ ਇਹ ਪੂੰਛ ਹੈ ਜਿਹੜੀ, ਜਦੋਂ ਉਹਨਾਂ ਨੂੰ ਹਟਾਉਂਦੀਆਂ ਮੱਖੀਆਂ ਨੂੰ, ਆਪਣੇ ਵੀਰਾਂ ਦੇ ਭੈਣਾਂ ਦੇ ਅੱਖਾਂ 'ਚ ਮਾਰਦੀਆਂ ਨੇ ਜਾਂ ਮੂੰਹ 'ਤੇ ਮਾਰਦੀਆਂ ਨੇਗੀਆਂ। ਉਹ ਇਹਨਾਂ ਦਾ ਕਸੂਰ ਨਹੀਂ, ਇਹ ਆਪਣੀਆਂ ਮੱਖੀਆਂ ਝੱਲਦੀਆਂ ਨੇ। ਆਪਾਂ ਧਾਰ ਕੱਢਦੇ ਹਾਂ ਅਤੇ ਆਪਾਂ ਨੂੰ ਉਹਦੇ ਵਿੱਚ ਪਰੇਸ਼ਾਨੀ ਆਉਣੀ ਹੀ ਆਉਣੀ ਹੈ। ਤੁਸੀਂ ਵੇਖਿਆ ਹੋਊ ਸਵੇਰੇ ਸ਼ਾਮ ਦੋ ਟਾਈਮ ਜਿਹੜਾ ਮੱਖੀਆਂ ਬਹੁਤ ਜ਼ਿਆਦਾ ਇਹਨਾਂ ਨੂੰ ਪਰੇਸ਼ਾਨ ਕਰਦੀਆਂ ਨੇਗੀਆਂ। ਕਿਸਾਨ ਵੀਰੋ, ਆਪਾਂ ਨੇ ਕੀ ਲੈਣਾ? ਆਪਾਂ ਨੇ ਲੈਣਾ ਕਾਲਾ ਹਿੱਟ। ਤੁਸੀਂ ਵੇਖ ਸਕਦੇ ਹੋ ਪੈਕਿੰਗ ਦੇ ਉੱਤੇ ਲਿਖਿਆ ਨੜਿਨਵੇਂ ਰੁਪਈਏ। ਇਹਦੀ ਜੇ ਦੋ ਸੌ ਐਮ ਐਲ ਦਾ, ਇਹ ਸੌ ਕੁ ਰੁਪਈਏ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ। ਜੇ ਤੁਸੀਂ ਇਹ ਤੋਂ ਵੱਡੀ ਕੋਸਟ ਵਾਲਾ ਲੈਣਾ, ਚਾਰ ਸੌ ਐਮ ਐਲ ਵਾਲਾ, ਤਾਂ ਇੱਕ ਸੌ ਅੱਸੀ ਤੋਂ ਲੈ ਕੇ ਦੋ ਸੌ ਰੁਪਈਏ ਦੇ ਵਿੱਚ ਵਿੱਚ ਹੈ ਜਿਹੜਾ ਇਹ ਆਪਾਂ ਨੂੰ ਮਿਲ ਜਾਂਦਾ। ਕਿਸਾਨ ਵੀਰੋ, ਜਦੋਂ ਵੀ ਆਪਾਂ ਨੇ ਇਹਨੂੰ ਵਰਤਣਾ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹਿਲਾ ਲੈਣਾ ਹੈਗਾ ਇਸ ਤਰ੍ਹਾਂ ਵੀ ਇਹਦੀ ਜਿਹੜੀ ਆਪਣੀ ਸਟੀਮ ਜੀ ਬਣ ਜੇ। ਉਹ ਇੱਕ ਗੱਲ ਦਾ ਆਪਾਂ ਨੇ ਬਿਲਕੁਲ ਖਿਆਲ ਰੱਖਣਾ ਵੀ ਇਸ ਕੈਮੀਕਲ ਦਾ ਜਿਹੜਾ ਪ੍ਰਯੋਗ ਆ ਆਪਾਂ ਨੇ ਦੁੱਧ ਵਾਲੇ ਭਾਂਡੇ 'ਤੇ ਆਪਾਂ ਬਿਲਕੁਲ ਨਹੀਂ ਪ੍ਰਯੋਗ। ਅਤੇ ਦੂਜੀ ਗੱਲ, ਚਾਹੇ ਗਾਂ ਹੋਵੇ ਚਾਹੇ ਉਹ ਆਪਣੀ ਮੱਝ, ਇਹਦੇ ਮੂੰਹ 'ਤੇ ਆਪਾਂ ਨੇ ਬਿਲਕੁਲ ਇਹਦਾ ਇਸਤੇਮਾਲ ਕੈਮੀਕਲ ਦਾ, ਚਾਹੇ ਤੁਸੀਂ ਚਿਚੜੀਆਂ ਸਪਰੇਅ ਕਰ ਰਹੇ ਹੋ ਚਾਹੇ ਤੁਸੀਂ ਇਹ ਕੈਮੀਕਲ ਦੀ ਵਰਤੋਂ ਕਰ ਰਹੇ ਹੋ, ਤਾਂ ਇਹਦਾ ਜਿਹੜਾ ਆਪਣੇ ਬਿਲਕੁਲ ਮੂੰਹ 'ਤੇ ਫੇਸ 'ਤੇ ਬਿਲਕੁਲ ਇਹਦਾ ਪ੍ਰਯੋਗ ਨਹੀਂ ਕਰਨਾ। ਸਿਰਫ ਮੂਹਰਲੀਆਂ ਲੱਤਾਂ ਜਾਂ ਮਗਰਲੀਆਂ ਲੱਤਾਂ, ਢਿੱਡ ਜਾਂ ਉੱਪਰ, ਅਤੇ ਕੋਈ ਇਹਦਾ ਪਸ਼ੂ 'ਤੇ ਮਾੜਾ ਜਿਹੜਾ ਅਸਰ ਨਹੀਂ ਹੈਗਾ। ਅਤੇ ਤੁਸੀਂ ਵੇਖੋਗੇ ਜਿਵੇਂ ਹੁਣ ਆਹ ਆਪਣਾ ਮੱਝ ਹੈ, ਮੱਝ 'ਤੇ ਆਪਾਂ ਨੇ ਕਿੱਥੇ ਕਰਨਾ, ਇਹ ਇੱਥੇ ਮਾਰ ਦੇਣਾ, ਬਾਹੂਆਂ 'ਤੇ ਮਾਰ ਦੇਣੀ ਹੈ ਅਤੇ ਬੈਕ ਲੱਤਾਂ 'ਤੇ ਮਾਰ ਦੇਣੀ ਹੈ ਅਤੇ ਬਾਕੀ ਢਿੱਡ 'ਤੇ ਅਤੇ ਮੂਹਰਲੇ ਇੱਕ ਮਰੋੜ 'ਤੇ ਮਾਰ ਦੇਣੀ ਹੈ। ਅਤੇ ਤੁਸੀਂ ਵੇਖੋਗੇ ਬਿਲਕੁਲ ਤੁਹਾਡਾ ਪਸ਼ੂ ਹੈ ਜਿਹੜਾ, ਜਾਂ ਤੁਸੀਂ ਧਾਰ ਕੱਢੋਗੇ ਤੁਹਾਨੂੰ ਕੋਈ ਧਾਰ ਕੱਢਣ ਦੇ ਵਿੱਚ ਪਰੇਸ਼ਾਨੀ ਨਹੀਂ ਆਊਗਾ। ਚੁੱਪ ਕਰਕੇ ਆਪਦੇ ਕੱਖ ਖਾਈ ਜਾਊਗਾ, ਕੋਈ ਪੂੰਛ ਨਹੀਂ ਹਿਲਾਊਗਾ। ਅਤੇ ਬਹੁਤ ਹੀ ਵਧੀਆ ਮੈਨੂੰ ਤਾਂ ਇਹ ਕਾਰਗਰ ਤਰੀਕਾ ਲੱਗਿਆ। ਮੈਂ ਤਾਂ ਬਹੁਤ ਪ੍ਰੋਜੈਕਟ ਕਰਕੇ ਦੇਖ ਲਏ, ਮੈਨੂੰ ਇੱਦੂ ਵਧੀਆ ਕੋਈ ਚੀਜ਼ ਨਹੀਂ ਲੱਗੀ। ਤੁਸੀਂ ਵੇਖ ਸਕਦੇ ਹੋ ਮੇਰੀ ਮੱਝਾਂ 'ਤੇ ਨਵਾ ਕੇ ਸਵੇਰੇ ਧਾਰਾਂ ਕੱਢੀਆਂ, ਉਹ ਤੋਂ ਬਾਅਦ ਕੀਤੀ ਹੋਈ ਆ। ਚਾਰ ਪੰਜ ਘੰਟੇ ਮੱਖੀਆਂ, ਜੇ ਆਪਾਂ ਰਾਤ ਨੂੰ ਮੱਛਰਦਾਨੀ ਦੇ ਵਿੱਚ ਵੀ ਡੰਗਰ ਬੰਨ੍ਹਦੇ ਹਾਂ ਛਿੜਕ ਕੇ, ਤਾਂ ਪੰਜ ਛੇ ਘੰਟੇ ਮੱਛਰ ਵੀ ਇਹਨਾਂ ਦੇ ਜਿਹੜਾ ਲਵੇ ਨਹੀਂ ਲੱਗਦਾ। ਕਿਸਾਨ ਵੀਰੋ, ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਕਿਸਾਨਾਂ ਤੱਕ ਜ਼ਰੂਰ ਪਹੁੰਚਾਇਓ ਜੀ। ਧੰਨਵਾਦ, ਸਤਿ ਸ੍ਰੀ ਅਕਾਲ।